ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ Gurmat Bibek ਦਾ ਮੂਲ ਪਾਠ ਚੱਲਦਾ। ਨਾਮ ਸਿਮਰਨ ਦੀਆਂ ਅਨੇਕਾਂ ਬਰਕਤਾਂ। ਹਉ ਵਾਰੀ ਜੀਉ ਵਾਰੀ, ਨਿਰੰਕਾਰੀ ਨਾਮ ਧਿਆਵਣਿਆ, ਤਿਸ ਰੂਪ ਨਾ ਰੇਖਿਆ ਘਟ ਘਟ ਦੇਖਿਆ, ਗੁਰਮੁਖ ਅਲਖ ਲਖਾਵਣਿਆ। ਰਹਾਉ। ਮਾਝ ਮਹੱਲਾ ਚੌਥਾ। ਨਾਮੀ Akal Purakh ਨਿਰੰਕਾਰ ਦਾ ਨਾਮ ਵੀ ਨਿਰੰਕਾਰੀ ਹੈ। ਇਹ ਨਿਰੰਕਾਰੀ ਨਾਮ ਹੀ Gurmat ਨਾਮ ਹੈ, ਜੋ ਨਿਰੰਕਾਰ Akal Purakh ਦੀ ਧੁਰ ਦਰਗਾਹ ਤੋਂ ਗੁਰੂ ਨਾਨਕ ਸਾਹਿਬ ਨਿਰੰਕਾਰੀ ਨੇ ਸੰਸਾਰੀ ਅਤੇ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਲਿਆਂਦਾ। ਰੂਪ ਰੇਖ ਆਕਾਰ ਤੋਂ ਨਿਆਰੇ ਨਿਰੰਕਾਰ ਕਰਤਾਰ ਨੂੰ ਇਸ ਨਿਰੰਕਾਰੀ ਨਾਮ ਦਾ ਧਿਆਵਣਹਾਰ ਗੁਰਮੁਖ ਵਿਵੇਕੀ ਜਨ ਘਟ ਘਟ ਅੰਦਰ ਵਿਆਪਕ ਵੇਖ ਲੈਂਦਾ ਹੈ, ਅਰਥਾਤ ਪ੍ਰਤੱਖ ਕਰ ਲੈਂਦਾ ਹੈ ਅਥਵਾ ਲਖ ਲੈਂਦਾ ਹੈ, ਰੀਅਲਾਈਜ਼ ਕਰ ਲੈਂਦਾ ਹੈ। ਪਰੰਤੂ ਇਸ ਬਿਧ ਅਲਖ ਨਾ ਲਖੇ ਜਾਣ ਯੋਗ ਨਿਰੰਜਨ ਨਿਰੰਕਾਰ ਪਰਮਾਤਮਾ ਨੂੰ ਲਖਣਾ, ਸਾਂਗੋ ਪਾਂਗ ਪੇਖਣਾ ਕੇਵਲ guru ਦੁਆਰਾ ਹੀ ਸੰਭਵ ਹੈ, ਪਰ ਹੈ ਨਿਰੰਕਾਰੀ ਨਾਮ ਦੀ ਕਮਾਈ ਕਰਕੇ, ਜੋ ਕੇਵਲ guru ਦੁਆਰਾ ਹੀ Gurmat ਵਿਧੀ ਅਨੁਸਾਰ ਮਿਲਦਾ ਹੈ। ਰਾਮ ਨਾਮ ਕੋ ਨਮਸਕਾਰ, ਜਾਸ ਜਪਤ ਹੋਵਤ ਉਧਾਰ। ਰਹਾਉ। ਜਾਂ ਕੈ ਸਿਮਰਨ ਮਿਟਹਿ ਧੰਦ, ਜਾਂ ਕੈ ਸਿਮਰਨ ਛੂਟਹਿ ਬੰਧ, ਜਾਂ ਕੈ ਸਿਮਰਨ ਮੂਰਖ ਚਤੁਰ, ਜਾਂ ਕੈ ਸਿਮਰਨ ਕੁਲਹਿ ਉਧਰ। ਜਾਂ ਕੈ ਸਿਮਰਨ ਭਉ ਦੁਖ ਹਰੈ, ਜਾਂ ਕੈ ਸਿਮਰਨ ਅਪਦਾ ਟਰੈ, ਜਾਂ ਕੈ ਸਿਮਰਨ ਮੁਚਤ ਪਾਪ, ਜਾਂ ਕੈ ਸਿਮਰਨ ਨਹੀਂ ਸੰਤਾਪ, ਜਾਂ ਕੈ ਸਿਮਰਨ ਰਿਦ ਬਿਗਾਸ, ਜਾਂ ਕੈ ਸਿਮਰਨ ਕਵਲਾ ਦਾਸ, ਜਾਂ ਕੈ ਸਿਮਰਨ ਨਿਧ ਨਿਧਾਨ, ਜਾਂ ਕੈ ਸਿਮਰਨ ਤਰੇ ਨਿਦਾਨ। ਪਤਿਤ ਪਾਵਨ ਨਾਮ ਹਰੀ, ਕੋਟ ਭਗਤ ਉਧਾਰ ਕਰੀ, ਹਰ ਦਾਸ ਦਾਸਾਂ ਦੀਨ ਸ਼ਰਨ, ਨਾਨਕ ਮਾਥਾ ਸੰਤ ਚਰਨ। ਮਾਲੀ ਗੌੜਾ ਮਹੱਲਾ ਪੰਜਵਾਂ। ਇਸ ਗੁਰ ਪ੍ਰਮਾਣ ਅੰਦਰ ਨਾਮ ਸਿਮਰਨ ਰੂਪੀ ਵਿਵੇਕ ਦੀ ਅਨਕ ਪ੍ਰਕਾਰੀ ਫਲ ਪ੍ਰਤਾਪੀ ਮਹਿਮਾ ਵਰਣਨ ਹੈ। ਯਥਾ ਨਾਮ ਦੇ ਸਿਮਰਨ ਕਰਕੇ ਨਾਮ ਅਭਿਆਸੀ ਵਿਵੇਕੀ ਜਨ ਦਾ ਸੁਤੇ ਉਧਾਰ ਹੁੰਦਾ ਹੈ।
ਨਾਮ ਸਿਮਰਨ ਕਰਨ ਕਰ ਮਾਇਆ ਦੇ ਸਭ ਧੰਦ ਬੰਧ ਮਿਟ ਛੁੱਟ ਜਾਂਦੇ ਹਨ। ਨਾਮ ਦੇ ਸਿਮਰਨ ਕਰਕੇ ਮੂਰਖ ਮਤ ਵਾਲੇ ਵੀ ਚਤੁਰ ਵਿਵੇਕੀ ਬਣ ਜਾਂਦੇ ਹਨ। ਨਾਮ ਦੇ ਸਿਮਰਨ ਕਰਕੇ ਨਾਮ ਸਿਮਰਨ ਹਾਰੇ ਭਗਤ ਵਿਵੇਕ ਜਨ ਦੀਆਂ ਕੁਲਾਂ ਦਾ ਵੀ ਉਧਾਰ ਹੋ ਜਾਂਦਾ ਹੈ। ਨਾਮ ਦੇ ਸਿਮਰਨ ਕਰਕੇ ਭਉ ਦੁੱਖ ਦੂਰ ਹੋ ਕੇ ਨਿਰਦੋਖ ਨਿਰਭੈ ਪਦ ਪ੍ਰਾਪਤ ਹੁੰਦਾ ਹੈ। ਨਾਮ ਦੇ ਸਿਮਰਨ ਕਰਕੇ ਵਿਪਤ ਕਾਲ ਦੀ ਅਪਦਾ ਮੁਸੀਬਤ ਵੀ ਟਲ ਜਾਂਦੀ ਹੈ। ਨਾਮ ਦੇ ਸਿਮਰਨ ਕਰਕੇ ਸਭ ਪਾਪ ਕੱਟੇ ਜਾਂਦੇ ਹਨ। ਨਾਮ ਦੇ ਸਿਮਰਨ ਕਰ ਕੋਈ ਸੰਤਾਪ ਆਦਿ ਬਿਆਦ ਉਪਾਦ ਦਾ ਨਹੀਂ ਲੱਗਦਾ। ਨਾਮ ਦੇ ਸਿਮਰਨ ਕਰਕੇ ਹਿਰਦਾ ਕਮਲ ਵਿਗਸ ਕੇ ਖਿੜ ਜਾਂਦਾ ਹੈ। ਨਾਮ ਦੇ ਸਿਮਰਨ ਕਰਕੇ ਕੌਲਾਂ ਮਾਇਆ ਲਕਸ਼ਮੀ ਵੀ ਦਾਸੀ ਬਣ ਜਾਂਦੀ ਹੈ। ਨਾਮ ਦੇ ਸਿਮਰਨ ਕਰਕੇ ਨਾਮ ਦਾ ਸਿਮਰਨ ਹਾਰਾ ਵਿਵੇਕੀ ਜਨ ਸਰਬ ਨਿਧੀਆਂ ਦਾ ਨਿਧਾਨ ਖਜ਼ਾਨਾ ਬਣ ਜਾਂਦਾ ਹੈ। ਨਾਮ ਦੇ ਸਿਮਰਨ ਕਰਕੇ ਓੜਕ ਕਲਿਆਣ ਨਿਸਤਾਰਾ ਹੋ ਜਾਂਦਾ ਹੈ। ਪਤਿਤਾਂ ਦੇ ਪਵਿੱਤਰ ਕਰਨ ਹਾਰਾ ਇਹ ਹਰੀ ਕਾ ਨਿਰੰਕਾਰੀ ਨਾਮ ਹੈ। ਕੋਟਾਨ ਕੋਟ ਭਗਤਾਂ ਦਾ ਉਧਾਰ ਕੀਤਾ ਹੈ ਇਸ Gurmat ਨਿਰੰਕਾਰੀ ਨਾਮ ਨੇ। ਤਾਂ ਤੇ ਐਸੇ ਨਿਰੰਕਾਰੀ RAM ਨਾਮ ਕੋ ਹਮਾਰੀ ਨਮਸਕਾਰ ਹੈ ਅਤੇ ਐਸੇ ਨਿਰੰਕਾਰੀ ਨਾਮ ਦੇ ਸਿਮਰਨ ਹਾਰੇ ਅਰਥਾਤ ਨਾਮ ਸਿਮਰਨ ਦੀ ਕਮਾਈ ਕਰਨ ਹਾਰੇ ਵਿਵੇਕੀ ਜਨ ਕੋ ਹਮਾਰੀ ਬਾਰੰਬਾਰ ਜੋਹਾਰ ਹੈ। ਮਨ ਮੇਰੇ ਗੁਰ ਕੀ ਮੰਨ ਲੈ ਰਜਾਏ, ਮਨ ਤਨ ਸੀਤਲ ਸਭ ਥੀਐ, ਨਾਮ ਵਸੈ ਮਨ ਆਏ। ਰਹਾਉ। ਸ੍ਰੀ ਰਾਗ ਮਹੱਲਾ ਤੀਜਾ। ਇੱਥੇ ਹੁਕਮ ਰਜਾਈ ਚੱਲਣ ਦਾ ਫੇਰ ਗੁਰ ਉਪਦੇਸ਼ ਹੈ ਅਤੇ ਗੁਰੂ ਕੇ ਹੁਕਮ ਰੂਪੀ ਰਜਾਏ ਮੰਨ ਲੈਣ ਦਾ ਫਲ ਇਹ ਦੱਸਿਆ ਹੈ ਕਿ ਨਾਮ ਦਾ ਨਿਵਾਸ ਹਿਰਦੇ ਅੰਦਰ ਆਣ ਹੁੰਦਾ ਹੈ ਅਤੇ ਨਾਮ ਅੰਦਰ ਵਸਣ ਕਰਕੇ ਮਨ ਤਨ ਸਭ ਸੀਤਲ ਹੋ ਜਾਂਦਾ ਹੈ। ਇਹ Gurmat ਸਿਫਤ ਸਲਾਹ ਰੂਪੀ ਹੁਕਮ ਰਜਾਈ ਚੱਲਣ ਵਾਲੇ ਸਾਰ ਵਿਵੇਕੀ ਦੀ ਪ੍ਰਗਟ ਫਲ ਕਮਾਈ ਹੈ। ਮਨ ਰਤੇ ਜਿਹਵਾ ਰਤੀ ਹਰ ਗੁਣ ਸੱਚੇ ਗਾਓ, ਨਾਨਕ ਨਾਮ ਨਾ ਵਿਸਰੈ ਸੱਚੇ ਮਾਹਿ ਸਮਾਓ। ਸ੍ਰੀ ਰਾਗ ਮਹੱਲਾ ਤੀਜਾ। gurbani ਰੂਪੀ ਸੱਚੇ ਹਰੀ ਗੁਣ ਗਾਵਣ ਨਾਲ ਮਨ ਵੀ ਰਤਿਆ ਜਾਂਦਾ ਹੈ, ਜਿਹਬਾ ਵੀ ਰਤੀ ਜਾਂਦੀ ਹੈ ਅਤੇ Gurmat ਨਾਮ ਅਭਿਆਸ ਦਾ ਪ੍ਰਵਾਹ ਆਪ ਮੁਹਾਰਾ ਚੱਲ ਪੈਂਦਾ ਹੈ।
ਅਤੇ ਜੇਕਰ ਗੁਰਮਤਿ ਨਾਮ ਦਾ ਸਵਾਸ ਸਵਾਸ ਅਭਿਆਸ ਸਦਾ ਹੀ ਬਣਿਆ ਰਹੇ ਤੇ ਕਦੇ ਵੀ ਨਾ ਵਿਸਰੇ, ਤਾਂ ਸਤਪੁਰਖ ਅਕਾਲ ਵਿਖੇ ਸਮਾਵਣਾ ਹੋ ਜਾਂਦਾ ਹੈ। ਸੋ ਹਰ ਕੀਰਤਨਮਈ ਸੱਚੀ ਸਿਫਤ ਸਲਾਹ ਰੂਪੀ ਗੁਰਮਤਿ ਵਿਵੇਕ ਦੀ ਕਮਾਈ ਦਾ ਪ੍ਰਤੱਖ ਪਾਰਸਭੂਤੀ ਫਲ ਗੂੜ੍ਹੇ ਆਤਮ ਰੰਗਾਂ ਵਿੱਚ ਰਤੇ ਜਾਣਾ ਅਤੇ ਨਾਮ ਨਾਮੀ ਦੇ ਸੱਚ ਸਰੂਪ ਵਿਖੇ ਸਮਾਵਣਾ ਹੈ। ਗੁਣ ਗੋਬਿੰਦ ਨਿਤ ਗਾਵੀਐ ਹੈ ਅਵਗੁਣ ਕੱਟਣਹਾਰ। ਸ੍ਰੀ ਰਾਗ ਮਹੱਲਾ ਪੰਜਵਾਂ। ਇੱਥੇ ਗੋਬਿੰਦ ਗੁਣ ਗਾਵਣ ਭਾਵ gurbani ਦੇ ਕੀਰਤਨ ਦਾ ਨਿਤਾ ਪ੍ਰਤ ਨੇਮ ਉਪਦੇਸ਼ਿਆ ਦ੍ਰਿੜਾਇਆ ਹੈ। ਜੋ ਇਸ ਹੁਕਮ ਨੂੰ ਕਮਾਉਂਦੇ ਹਨ ਅਤੇ ਨਿਤਾ ਪ੍ਰਤ gurbani ਦੇ ਕੀਰਤਨ ਦਾ ਨੇਮ ਪ੍ਰੇਮ ਨਿਭਾਉਂਦੇ ਹਨ, ਤਾਂ ਇਸ ਨਿਯਮੀ ਪ੍ਰੇਮ ਕਮਾਈ ਦੇ ਵਿਵੇਕ ਧਾਰਨ ਨਾਲ ਅਤੇ gurbani ਦੀ ਕੀਰਤਨ ਰੂਪੀ ਪਾਰਸ ਕਲਾ ਦੇ ਪ੍ਰਭਾਵ ਕਰਕੇ ਤਿਨਾਂ ਦੇ ਸਭ ਔਗਣ ਕੱਟੇ ਜਾਂਦੇ ਹਨ। ਗੱਲ ਕੀ, ਗੁਰਮਤਿ ਗੁਣ ਗੋਬਿੰਦ ਦਾ ਗਾਵਣਾ ਹੀ ਅਵਗਣ ਕੱਟਣਹਾਰ ਹੈ। ਸੋ ਐਸੇ ਹਰ ਕੀਰਤਨ ਰੂਪੀ ਨਿਯਮ ਨੂੰ ਪਾਲਣਾ ਗੁਰਮਤਿ ਅੰਦਰ ਇੱਕ ਨਿਰੋਤਮ ਵਿਵੇਕ ਹੈ, ਜਿਸ ਦਾ ਧਾਰਨ ਕਰਨਾ ਸਿੱਖ ਮਾਤਰ ਲਈ ਅਤਿ ਜ਼ਰੂਰੀ ਹੈ ਅਤੇ ਜਿਸ ਵਿਵੇਕੀ ਜਨ ਨੇ ਇਸ ਗੁਰਮਤਿ ਵਿਵੇਕ ਨੂੰ ਧਾਰਿਆ ਹੈ, ਉਸ ਦੇ ਸਭ ਅਵਗੁਣ ਮਾਨੋ ਇੱਕ ਪਾਰਸ ਸ਼ਕਤੀ ਵਾਲੀ ਚੁੰਬਕ ਕਲਾ ਦੁਆਰਾ ਕੱਟੇ ਗਏ ਹਨ। ਚੁੰਚ ਗਿਆਨੀਆਂ ਅਤੇ ਸ਼ੁਸ਼ਕ ਵਿਵੇਕੀਆਂ ਦੀ ਸ਼ਰਧਾ ਭਾਵਨੀ ਇਸ ਗੁਰਮਤਿ ਸਾਰ ਵਿਵੇਕ ਉੱਪਰ ਆਉਂਦੀ ਹੀ ਨਹੀਂ, ਤਾਂ ਹੀ ਤੇ ਉਹ ਇਸ ਨੂੰ ਧਾਰਨ ਨਹੀਂ ਕਰਦੇ, ਕਿਉਂਕਿ ਉਹ ਹਰ ਕੀਰਤਨ ਦੀ ਪਾਰਸ ਕਲਾ ਦੇ ਕਾਇਲ ਹੀ ਨਹੀਂ। ਜਿਸ ਦਾ ਸਾਫ਼ ਇਹ ਮਤਲਬ ਹੈ ਕਿ ਉਹ gurbani ਅੰਦਰ ਉਪਦੇਸ਼ੇ ਅਤੇ ਦ੍ਰਿੜਾਏ ਹੋਏ ਇਸ ਗੁਰਮਤਿ ਹੁਕਮ ਦੀ ਪਰਵਾਹ ਹੀ ਨਹੀਂ ਕਰਦੇ, ਸਗੋਂ ਉਲਟੇ gurbani ਗਾਵਣ ਹਾਰੇ ਪ੍ਰੇਮੀ ਅਤੇ ਸ਼ਰਧਾਲੂ ਉੱਤਮ ਵਿਵੇਕੀ ਜਨਾਂ ਨੂੰ ਮਖੌਲ ਕਰਦੇ ਹੋਏ ਪਾਗਲ ਕਹਿ ਕੇ ਪੁਕਾਰਨ ਦੀ ਹੂੜ ਮੱਤ ਕਰਦੇ ਹਨ। ਉਹਨਾਂ ਦਾ ਕਸੂਰ ਵੀ ਕੀ ਹੈ? ਉਹਨਾਂ ਦੀ ਮੱਤ ਬੁੱਧੀ ਹੀ ਇਹੋ ਜਿਹੀ ਹੈ। ਉਹਨਾਂ ਨੇ ਹਰ ਕੀਰਤਨ ਦਾ ਰਸ ਚੱਖਿਆ ਹੀ ਨਹੀਂ। ਜੇ ਚੱਖਣ ਤਾਂ ਪ੍ਰਤੀਤ ਆਵੇ, ਅਤੇ ਚੱਖਣ ਤਾਂ ਜੇ ਹੁਕਮ ਕਮਾਵਣ, ਕਮਾਵਣ ਤਾਂ ਜੇ guru ਉੱਤੇ ਸ਼ਰਧਾ ਭਾਵਨੀ ਆਵੇ। ਸੱਚੀ ਸ਼ਰਧਾ ਦੀ ਸੱਚੀ ਭਾਵਨੀ ਵਿਹੂਣ guru ਹੁਕਮਾਂ ਦੀ ਕਮਾਈ ਕਿੱਕੂ ਹੋਵੇ?
ਕਮਾਈ ਕਰਨ ਤਾਂ ਪਤੀਜਣ, ਕਿਉਂਕਿ ਇਸ ਕਮਾਈ ਅੰਦਰ ਪਾਰਸ ਪ੍ਰਭਾਵੀ ਰਸ ਹੁੰਦਾ ਹੈ। ਰਹਸ ਗਿੱਧੀ ਕਮਾਈ ਨਾਲ ਪਤੀਜ ਕੇ ਕਮਾਈ ਕਰਨ ਦਾ ਉਮਾਹਾ ਖਿੰਨ ਖਿੰਨ ਬਣਿਆ ਰਹਿੰਦਾ ਹੈ। ਇਸ ਉਮਾਹੇ ਦੇ ਪ੍ਰੇਮ ਪ੍ਰਵਾਹ ਨੂੰ ਅਤੁੱਟ ਰੱਖਣ ਲਈ ਰਸ ਪ੍ਰੇਮ ਭਰੀ ਰੰਗ ਰਤੀ ਦਸ਼ਾ ਸਾਰ ਵਿਵੇਕੀ ਦੀ ਸਦਾ ਬਣੀ ਰਹਿੰਦੀ ਹੈ। ਰਸਨਾ ਸੱਚਾ ਸਿਮਰੀਐ ਮਨ ਤਨ ਨਿਰਮਲ ਹੋਏ। ਸ੍ਰੀ ਰਾਗ ਮਹੱਲਾ ਪੰਜਵਾਂ। ਇਸ ਗੁਰਵਾਕ ਰੂਪੀ ਹੁਕਮ ਦੁਆਰਾ ਦ੍ਰਿੜ ਹੁੰਦਾ ਹੈ ਕਿ Gurmat ਨਾਮ ਅਜਪਾ ਜਾਪ ਰਸਨਾ ਕਰਕੇ ਕਰਨਾ ਵੀ Gurmat Bibek ਹੈ ਤੇ ਇਸ ਅਜਪਾ ਜਾਪ ਦੁਆਰਾ ਰਸਨਾ ਕਰਕੇ ਗੁਰਮੰਤਰ ਜਪਣ ਰੂਪੀ ਸਿਮਰਨ ਸ਼ਕਤੀ ਨਾਲ ਤਨ ਮਨ ਨਿਰਮਲ ਹੋ ਜਾਂਦਾ ਹੈ। Gurmat ਨਾਮ ਅਭਿਆਸ ਪਹਿਲੇ ਪਹਿਲ ਰਸਨਾ ਦੇ ਜਾਪ ਤੋਂ ਹੀ ਆਰੰਭ ਹੁੰਦਾ ਹੈ, ਕਿਉਂਕਿ ਅੰਮ੍ਰਿਤ ਛਕਣ ਸਮੇਂ ਇਹ ਨਾਮ ਬੈਖਰੀ ਬਾਣੀ ਦੁਆਰਾ ਦ੍ਰਿੜ ਅਤੇ ਉਚਾਰਨ ਕਰਾਇਆ ਜਾਂਦਾ ਹੈ ਅਤੇ ਬੈਖਰੀ ਬਾਣੀ ਦੁਆਰਾ ਅਰਥਾਤ ਰਸਨਾ ਕਰਕੇ ਇਸ ਨੂੰ ਸਦਾ ਜਪਦੇ ਰਹਿਣ ਦਾ ਉਪਦੇਸ਼ ਮਿਲਦਾ ਹੈ ਅਤੇ ਫਿਰ ਰਸਨਾ ਕਰਕੇ ਹੀ ਗੁਰਮੰਤਰ Gurmat ਨਾਮ ਦਾ ਪ੍ਰਵੇਸ਼ ਰਿਦੰਤਰ ਅੰਤਰ ਆਤਮੇ ਹੋਏ ਆਉਂਦਾ ਹੈ। ਫੇਰ ਅਨੰਤ ਤਰੰਗਾਂ ਕਰਕੇ ਇਸ ਦੇ ਜਪਣ, ਸਿਮਰਨ ਅਤੇ ਅਭਿਆਸ ਕਰਨ ਦੀਆਂ ਪ੍ਰੇਮ ਜੁਗਤੀਆਂ ਸੁਤੇ ਸੁਭਾਵ ਗੁਰਮੰਤਰ ਦੀ ਰਸਨਾ ਰਸਾਇਣੀ ਰਸਨ ਰਸਾਇਣੀ ਪਾਰਸ ਕਲਾ ਦੁਆਰਾ ਵਿਵੇਕੀ ਜਨ ਨੂੰ ਸਫੁਰ ਹੋਣ ਲੱਗ ਪੈਂਦੀਆਂ ਹਨ ਅਤੇ ਉਕਤ ਅਨੰਤ ਤਰੰਗੀ ਜੁਗਤੀਆਂ ਵਿੱਚੋਂ ਰਸਨ ਰਸਾਇਣੀ ਅਜਪਾ ਜਾਪ ਦੀ ਪ੍ਰੇਮ ਜੁਗਤੀ ਨਾਮ ਰਸਾਇਣ ਦੀ ਕਮਾਈ ਵਿੱਚ ਕੰਮ ਆਉਂਦੀ ਰਹਿੰਦੀ ਹੈ। ਨਾਮ ਦੀਆਂ ਜੁਗਤੀਆਂ ਅਤੇ ਗੁਰਮੰਤਰ ਕਮਾਈ ਦੇ ਅੰਤਰੀਵੀ ਭੇਦ ਦਾ ਖੋਲ੍ਹਣਾ ਇਹ ਸਾਡਾ ਇੱਥੇ ਇਸ ਪੁਸਤਕ ਵਿਖੇ ਪ੍ਰਕਰਨ ਨਹੀਂ। ਇੱਥੇ ਤਾਂ ਜ਼ੋਰ ਦੇ ਕੇ ਕੇਵਲ ਸਤਿਗੁਰ ਦੇ ਇਸ ਹੁਕਮ ਨੂੰ ਸਪਸ਼ਟਾਉਣਾ ਅਤੇ ਦ੍ਰਿੜਾਉਣਾ ਹੈ ਕਿ ਰਸਨਾ ਕਰਕੇ ਨਾਮ ਦਾ ਜਪਣਾ, ਜਿਸ ਜਪਣ ਕਰਕੇ ਤਨ ਮਨ ਸੀਤਲ ਹੋ ਜਾਂਦਾ ਹੈ, ਸਿੱਖ ਦੇ ਮੁੱਖ ਆਰੰਭਕ ਨਾਮ ਵਿਵੇਕ ਦੀ ਇੱਕ ਅਤਿ ਜ਼ਰੂਰੀ ਕਮਾਉਣ ਯੋਗ ਅੰਸ਼ ਹੈ। ਰਸਨਾ ਕਰਕੇ ਨਾਮ ਜਪਣ ਦੀ ਪਾਰਸ ਕਲਾ ਦੁਆਰਾ ਸਰੀਰ ਦੇ ਰੋਮ ਰੋਮ ਅੰਦਰ ਜੋਤ ਵਿਗਾਸੀ ਸੀਤਲਤਾ ਦੀ ਝਰਨਾਹਟ ਫਿਰ ਜਾਂਦੀ ਹੈ ਅਤੇ ਰਸਨਾ ਦੁਆਰਾ ਅਜਪਾ ਜਾਪ ਕਰਦੇ ਰਹਿਣ ਕਰ ਸਦਾ ਹੀ ਸਰੀਰ ਅੰਦਰ ਇਸ ਸੀਤਲਤਾ ਦੀ ਚਾਂਦਨੀ ਪਸਰੀ ਰਹਿੰਦੀ ਹੈ, ਜੋ ਵਿਵੇਕੀ ਜਨ ਨੂੰ ਸਦਾ ਸਹਿਜ ਮਤਵਾਲੇ ਰੱਖਦੀ ਹੈ।
ਗੁਰ ਅੰਮ੍ਰਿਤ ਨਾਮ ਪੀਆਲਿਆ ਜਨਮ ਮਰਨ ਕਾ ਪਥ। ਸ੍ਰੀ ਰਾਗ ਮਹੱਲਾ ਪੰਜਵਾਂ। ਇਸ ਗੁਰਵਾਕ ਦੇ ਭਾਵ ਤੋਂ ਸਿੱਧ ਹੁੰਦਾ ਹੈ ਕਿ ਅੰਮ੍ਰਿਤ ਸੰਸਕਾਰ ਸਮੇਂ ਅੰਮ੍ਰਿਤ ਨਾਮ ਦਾ ਪਿਆਲਣਾ ਅਰਥਾਤ ਅੰਮ੍ਰਿਤ ਛਕਾਉਣਾ ਨਿਰੀ ਇੱਕ ਰਸਮ ਹੀ ਨਹੀਂ, ਕਿੰਤੂ ਉੱਚ ਆਤਮ ਦਾਨ, ਜੀਆ ਦਾਨ ਦੇਣਾ ਹੈ ਅਤੇ ਮਾਇਕ ਸੰਸਾਰੀ ਜੀਵਨ ਨੂੰ ਪਲਟਾ ਕੇ ਪਰਮਾਰਥੀ ਨਵ ਜੋਬਨ ਵਾਲੇ ਜੀਵਨ ਵਿੱਚ ਬਦਲ ਦੇਣਾ ਹੈ। ਤਾਂ ਹੀ ਤਾਂ ਉਸ ਸਮੇਂ ਸਤਿਗੁਰੂ ਦੇ ਘਰ ਆਤਮ ਪਰਮਾਰਥ ਵਿੱਚ ਜਨਮ ਹੋਣ ਕਰਕੇ ਇਹ ਨਵਾਂ ਨਵੀਨ ਜਨਮ ਹੁੰਦਾ ਹੈ, ਜਿਸ ਵਿੱਚ ਪ੍ਰਤੱਖ ਅਮਰ ਕਲਾ ਵਰਤ ਜਾਂਦੀ ਹੈ ਅਤੇ ਜਨਮ ਮਰਨ ਦਾ ਸਹਸਾ ਦੂਰ ਹੋ ਕੇ ਲੱਖ ਚੁਰਾਸੀ ਦੇ ਜੂਨ ਗੇੜ ਵਾਲਾ ਆਵਾਗਮਨ ਮਿਟ ਜਾਂਦਾ ਹੈ। ਸਤਿਗੁਰ ਕੈ ਜਨਮੇ ਗਮਨ ਮਿਟਾਇਆ। ਤਾਂ ਹੀ ਤੇ ਇਹ Gurmat ਨਾਮ ਅਮਰ ਕਲਾ ਭਰਪੂਰ ਅੰਮ੍ਰਿਤ ਨਾਮ ਰੂਪੀ ਪਾਰਸ ਇਸ ਗੁਰ ਪ੍ਰਮਾਣ ਅੰਦਰ ਜਨਮ ਮਰਨ ਕਾ ਪਥ ਦੱਸਿਆ ਗਿਆ ਹੈ। ਅੰਮ੍ਰਿਤ ਸੰਸਕਾਰ ਉਹੀ ਹੈ ਜਿਸ ਵਿੱਚ ਇਹ ਅੰਮ੍ਰਿਤ ਕਲਾ ਪ੍ਰਤੱਖ ਵਰਤਦੀ ਹੈ। ਆਨਮਤ ਸੰਸਕਾਰਾਂ ਦੀ ਨਿਆਈਂ ਇਹ Gurmat ਸੰਸਕਾਰ ਅੰਮ੍ਰਿਤ ਛਕਾਉਣ ਦੀ ਰੀਤੀ ਨਿਰੀ ਇੱਕ ਰਸਮ ਪੂਰਵਕ ਰੀਤੀ ਹੀ ਨਹੀਂ, ਪਰੰਤੂ ਇੱਥੇ ਸਮਰਥਕ ਅੰਮ੍ਰਿਤ ਕਲਾ ਵਰਤਾ ਵਰਤ ਕੇ ਅੰਮ੍ਰਿਤ ਛਕਣ ਹਾਰਿਆਂ ਦੇ ਅਮਰੀ ਜੀਵਨ ਹੋ ਜਾਂਦੇ ਹਨ। ਇਸ ਅੰਮ੍ਰਿਤ ਛਕਾਉਣ ਦੀ ਰੀਤੀ ਅੰਦਰ ਮੁੱਖ ਅੰਗ ਅੰਮ੍ਰਿਤ ਨਾਮ ਗੁਰਮੰਤਰ ਦਾ ਦੇਣਾ ਹੈ, ਜਿਸ ਕਰਕੇ ਇਸ ਸਾਰੀ Gurmat ਰਹੁ ਰੀਤੀ ਦਾ ਸੰਕੇਤਕ ਨਾਮ ਅੰਮ੍ਰਿਤ ਛਕਾਉਣਾ ਪ੍ਰਸਿੱਧ ਹੈ। ਉਸ ਅੰਮ੍ਰਿਤ ਸਮੇਂ ਦੇ ਦ੍ਰਿੜਾਏ ਗੁਰਮੰਤਰ ਅਤੇ ਜਨਮ ਮਰਨ ਦੇ ਪਥ ਅੰਮ੍ਰਿਤ ਨਾਮ ਨੂੰ ਧਾਰਨ ਕਰਨਾ ਅਤੇ ਧਾਰਨ ਕਰੀ ਰੱਖਣਾ Gurmat ਦੇ ਸਾਰ ਵਿਵੇਕ ਦਾ ਮੁੱਖ ਅੰਗ ਹੈ। ਅੰਮ੍ਰਿਤ ਨਾਮ ਪਿਆਲਿਆ ਤੋਂ ਇਹ ਸਿੱਟਾ ਕੱਢ ਲੈਣਾ ਠੀਕ ਨਹੀਂ ਕਿ ਇੱਕ ਵਾਰੀ ਦੇ ਅੰਮ੍ਰਿਤ ਛਕਣ ਸਮੇਂ ਅੰਮ੍ਰਿਤ ਨਾਮ ਪਿਆਇਆ ਗਿਆ ਅਤੇ ਪੀਵਣਹਾਰਾਂ ਨੇ ਪੀ ਲਿਆ। ਬੌੜ ਕਮਾਈ ਕਰਨ ਦੀ ਅਰਥਾਤ ਖਿਨ ਖਿਨ ਨਾਮ ਜਪਣ ਦੀ ਕੀ ਲੋੜ ਹੈ? ਇਸ ਵਿੱਚ ਰੰਚਕ ਸੰਦੇਹ ਨਹੀਂ ਕਿ ਜਿਨ੍ਹਾਂ ਵਡਭਾਗੇ ਜਨਾਂ ਨੂੰ ਅੰਮ੍ਰਿਤ ਛਕਣ ਸਾਰ ਹੀ ਅੰਮ੍ਰਿਤ ਨਾਮ ਦੀ ਅੰਮ੍ਰਿਤ ਕਲ ਅਮਰ ਕਲਾ ਪੂਰਨ ਪਾਰਸ ਕਲਾ ਵਰਤ ਕੇ ਅਮਰ ਪਦਵੀ ਪ੍ਰਾਪਤ ਹੋ ਗਈ, ਉਹਨਾਂ ਦੇ ਜਨਮ ਮਰਨ ਆਵਾਗਮਨ ਦਾ ਸਿਲਸਿਲਾ ਤਾਂ ਉੱਥੇ ਹੀ ਮੁੱਕ ਗਿਆ। ਪਰੰਤੂ ਅੰਮ੍ਰਿਤ ਨਾਮ ਦੀ ਝਰਨਾਹਟ ਜਿਹੜੀ ਅਮਰ ਪ੍ਰਭਾਵੀ ਪਾਰਸ ਕਲਾ ਦੁਆਰਾ ਇੱਕ ਵਾਰੀ ਛਿੜ ਪਈ ਹੈ, ਉਹ ਸਦਾ ਛਿੜੀ ਹੀ ਰਹੇਗੀ ਅਤੇ ਦਿਨ ਬ ਦਿਨ ਜ਼ੋਰੋ ਜ਼ੋਰ ਤੇ ਹੋਰੋ ਹੋਰ ਅਨਕ ਤਰੰਗੀ ਅਤੇ ਅਨਹਦੀ ਰੰਗਾਂ ਵਿੱਚ ਛਿੜੇਗੀ।
ਵਿਵੇਕੀ ਜਨ ਦੀ ਸੁਤੇ ਰੁਚੀ ਅਖੰਡ ਕੀਰਤਨ ਦੇ ਅਪਾਰ ਲਾਹੇ ਲੈਣ ਅਤੇ ਲਈ ਜਾਣ ਲਈ ਸਦਾ ਨਿਤ ਨਵੇਂ ਰੰਗਾਂ ਤਰੰਗਾਂ ਵਿੱਚ ਬਣੀ ਰਹੇਗੀ। ਜਿਨ੍ਹਾਂ ਨੂੰ ਅੰਮ੍ਰਿਤ ਛਕਣ ਸਮੇਂ ਅਮਰ ਹੋਣ ਦੇ ਅਤੇ ਪੂਰਨ ਅਮਰ ਕਲਾ ਵਰਤ ਜਾਣ ਦੇ ਪੂਰਨ ਰੰਗ ਨਹੀਂ ਲੱਗੇ, ਉਹਨਾਂ ਦਾ ਪਿਛਲੇ ਕਰਮਾਂ ਦਾ ਲੇਖਾ ਤਾਂ ਤਤਕਾਲ ਹੀ ਮੁੱਕ ਠੁੱਕ ਗਿਆ ਅੰਮ੍ਰਿਤ ਦੀ ਜਾਗ ਲੱਗਣ ਸਾਰ। ਪਰੰਤੂ ਇਸ ਅੰਮ੍ਰਿਤ ਜਾਗ ਰੂਪੀ ਅੰਮ੍ਰਿਤ ਬੀਜ ਨੂੰ ਅੰਮ੍ਰਿਤ Jyoti ਅਮਰ ਫਲ ਤਾਂ ਤਦੇ ਹੀ ਲੱਗਣਗੇ ਜੇ ਇਸ ਅੰਮ੍ਰਿਤ ਬੀਜ ਮਾਤਰ ਨਾਮ ਨੂੰ ਗੁਰ ਦਰਸਾਏ ਸੰਜਮ ਸਾਧਨਾ ਸੇਤੀ ਕਮਾਇਆ ਜਾਵੇਗਾ। ਉਹ ਕੋਈ ਵਿਰਲੀ ਧਰਤੀ ਹੈ ਜਿਸ ਅੰਦਰ ਬੀਜ ਬੋਵਣ ਸਾਰ ਹੀ ਅੰਮ੍ਰਿਤ ਅੰਕੁਰ ਫਲ ਉਗਵ ਆਉਂਦੇ ਹਨ, ਪਰੰਤੂ ਆਮ ਤੌਰ ਪਰ ਬੀਜ ਸਿੱਟਣ ਤੋਂ ਪਹਿਲਾਂ ਵੀ ਧਰਤੀ ਨੂੰ ਕਮਾਇਆ ਜਾਂਦਾ ਹੈ ਅਤੇ ਬੀਜਣ ਪਸ਼ਚਾਤ ਵੀ ਅਨੇਕ ਪ੍ਰਕਾਰ ਦੀ ਅਤੁੱਟ ਕਮਾਈ ਕੀਤੀ ਜਾਂਦੀ ਹੈ, ਤਦ ਜਾ ਕੇ ਉਹ ਬੀਜ ਫਲੀਭੂਤ ਹੁੰਦਾ ਹੈ। ਪਹਿਲੀ ਹਾਲਤ ਵਿੱਚ ਤਾਂ ਸੁਤੇ ਕਮਾਈ ਆਪ ਮੁਹਾਰੀ ਹੁੰਦੀ ਹੈ ਅਤੇ ਇਸ ਦੂਜੀ ਆਮ ਹਾਲਤ ਅੰਦਰ ਮੱਥ ਕੇ ਉਦਮ ਧਾਰ ਕੇ ਇਸ ਕਮਾਈ ਨੂੰ ਜੁਟਣਾ ਪੈਂਦਾ ਹੈ, ਉਦੋਂ ਤੀਕ ਜਦ ਤੀਕ ਕਿ ਪਰਗਾਸ ਭਇਆ ਕੌਲ ਖਿਲਿਆ ਵਾਲੀ ਖੇਲ ਨਹੀਂ ਵਾਪਰ ਜਾਂਦੀ। ਇਸ ਦੂਜੀ ਆਮ ਹਾਲਤ ਅੰਦਰ ਮੱਥ ਕੇ ਉਦਮ ਧਾਰ ਕੇ ਇਸ ਕਮਾਈ ਨੂੰ ਜੁਟਣਾ ਪੈਂਦਾ ਹੈ, ਉਦੋਂ ਤੀਕ ਜਦ ਤੀਕ ਕਿ ਪਰਗਾਸ ਭਇਆ ਕੌਲ ਖਿਲਿਆ ਵਾਲੀ ਖੇਲ ਨਹੀਂ ਵਾਪਰ ਜਾਂਦੀ। ਇਸ ਖੇਲ ਵਾਪਰੇ ਪਸ਼ਚਾਤ ਉਸੇ ਤਰ੍ਹਾਂ ਹੀ ਆਪ ਮੁਹਾਰੇ ਫੁਹਾਰੇ ਅੰਮ੍ਰਿਤ ਨਾਮ ਦੇ ਛੁੱਟਣੇ ਆਰੰਭ ਹੋ ਜਾਂਦੇ ਹਨ। ਅਰਥਾਤ ਨਾਮ ਅਭਿਆਸ ਦੀ ਅੰਮ੍ਰਿਤ ਮੌਜ ਦੇ ਸੁਤੇ ਪ੍ਰਵਾਹ ਚੱਲਣ ਲੱਗ ਪੈਂਦੇ ਹਨ, ਜਿਸ ਤਰ੍ਹਾਂ ਕਿ ਪਹਿਲੀ ਨਜ਼ੀਰ ਵਿੱਚ ਆਰੰਭ ਤੋਂ ਹੀ ਚੱਲਣ ਲੱਗੇ ਸੀ। ਹਰ ਹਾਲਤ ਵਿੱਚ ਅੰਮ੍ਰਿਤ ਨਾਮ ਨੂੰ ਇੱਕ ਵਾਰ ਪੀ ਕੇ ਸਦਾ ਲਈ ਭੁੰਚਦੇ ਰਹਿਣਾ ਹੀ ਸਾਰ ਗੁਰਮਤਿ ਵਿਵੇਕ ਦਸ਼ਾ ਦੀ ਨਿਸ਼ਾਨੀ ਹੈ। ਦੁਖ ਕਲੇਸ਼ ਨਾ ਭਉ ਵਿਆਪੈ, ਗੁਰ ਮੰਤਰ ਹਿਰਦੈ ਹੋਏ। ਸ੍ਰੀ ਰਾਗ ਮਹੱਲਾ ਚੌਥਾ। ਭਾਵ ਜੇ ਗੁਰਮੰਤਰ ਗੁਰਮਤਿ ਨਾਮ ਨੂੰ ਦਮ ਦਮ ਹਿਰਦੇ ਵਿਖੇ ਪਰੋਈ ਰੱਖੀਏ ਤਾਂ ਨਾ ਦੁੱਖ, ਨਾ ਕਲੇਸ਼, ਨਾ ਭਉ ਵਿਆਪਦਾ ਹੈ, ਭਾਵੇਂ ਉਕਤ ਦੁੱਖ, ਕਲੇਸ਼ ਅਤੇ ਭਉ ਮੁਜੱਸਮ ਦੁੱਖ, ਮੁਜੱਸਮ ਕਲੇਸ਼ ਅਤੇ ਮੁਜੱਸਮ ਭਉ ਹੀ ਕਿਉਂ ਨਾ ਹੋਵਣ।
ਅੰਸ ਮਾਤਰ ਦੁੱਖ, ਕਲੇਸ਼ ਅਤੇ ਭਉ ਨੇ ਤਾਂ ਕੀ ਵਿਆਪ ਸਕਣਾ ਹੈ। ਗੁਰਮੰਤਰ ਹਿਰਦੈ ਹੋਏ ਤੋਂ ਭਾਵ ਬੀਜ ਮਾਤਰ ਹਿਰਦੇ ਪ੍ਰਵੇਸ਼ੀ ਗੁਰਮੰਤਰ ਦਾ ਹੀ ਨਹੀਂ, ਕਿੰਤੂ ਇਸ ਗੁਰਮੰਤਰ ਬੀਜ ਨੂੰ ਗੁਰਮਤਿ ਵਿਵੇਕ ਦੁਆਰਾ ਕਮਾ ਕੇ ਹਰ ਦਮ ਹਰੀ ਭਰੀ ਦਸ਼ਾ ਵਿਖੇ ਹਿਰਦੇ ਭੂਮੀ ਅੰਦਰ ਪ੍ਰਫੁੱਲਤ ਰੱਖਣ ਦਾ ਹੈ। ਅਰਥਾਤ ਗੁਰਮੰਤਰ ਨੂੰ ਖਿਨ ਖਿਨੀ ਅਭਿਆਸ ਦੁਆਰਾ ਰਿਦੰਤਰ ਪਰੋਈ ਰੱਖਣ ਦਾ ਹੈ। ਗੁਰਮੰਤਰ ਨੂੰ ਖਿਨ ਖਿਨੀ ਅਭਿਆਸ ਦੁਆਰਾ ਰਿਦੰਤਰ ਪਰੋਈ ਰੱਖਣ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।